ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਗੱਲ ਫਿਰ AI ਦੇ ਕੰਟੈਂਟ ਤੇ ਕਰਨੀ ਸੀਗੀ। ਹਾਲੇ ਆਪਣੇ ਕੋਲੇ AI ਦਾ ਕਨਸੈਪਟ ਹੀ ਬਹੁਤ ਪਿਆ ਸੀਗਾ, ਪਰ ਕੱਲ ਇੱਕ ਸੱਜਣ ਦਾ ਫੋਨ ਆਇਆ ਵੀ ਜਿਹੜਾ ਦੁੱਧ ਹੈ ਆਪਾਂ ਨੂੰ ਗਾਂ ਦਾ ਪੀਣਾ ਚਾਹੀਦਾ ਹੈ ਚਾਹੇ ਮੱਝ ਦਾ। ਸੋ ਮੈਨੂੰ ਲੱਗਿਆ ਵੀ ਇਹ ਜਿਹੜੀ ਗੱਲ ਹੈ ਬਹੁਤ ਹੀ ਜ਼ਰੂਰੀ ਹੈ। ਸੋ ਆਪਾਂ ਇਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਸੋ ਦੋਸਤੋ, ਇਹ ਜਿਹੜੀਆਂ ਸੱਜਣ ਨੇ ਪੁੱਛਿਆ, ਵੈਸੇ ਬਹੁਤ ਹੀ ਵਧੀਆ ਕੁਐਸਚਨ ਹੈ, ਕਦੀ ਕਿਸੇ ਨੇ ਪੁੱਛਿਆ ਨਹੀਂਗਾ, ਪਰ ਮੈਨੂੰ ਲੱਗਦਾ ਵੀ ਮੈਨੂੰ ਆਪਣੇ ਆਪ ਲੱਗਿਆ ਵੀ ਬਹੁਤ ਚੰਗਾ ਸਵਾਲ ਦੋਸਤਾਂ ਨੇ ਪੁੱਛਿਆ। ਸੋ ਜਿਹੜੇ ਵੀ ਤੁਸੀਂ ਮੈਨੂੰ ਸਵਾਲ ਪੁੱਛੋਗੇ, ਮੈਂ ਤੁਹਾਡੇ ਸਾਰਿਆਂ ਦੇ ਆਪਣਾ ਟਾਈਮ ਟੂ ਟਾਈਮ ਜਿਹੜੇ ਜਵਾਬ ਨੇ ਆ ਬੋਰਡ ਤੇ ਦਵਾਂਗਾ, ਜੋ ਸਾਰੇ ਆਪਣੇ ਕਿਸਾਨ ਭਰਾਵਾਂ ਨਾਲ ਸਾਂਝੇ ਹੋ ਸਕਣ। ਸੋ ਦੋਸਤੋ, ਕਈ ਵਿੱਚ ਦੋਸਤ ਨੇ ਇੱਕ ਦੋ ਉਹ ਵਿੱਚ ਗਾਲਾਂ ਗੂਲਾਂ ਕੱਢਣ ਲੱਗ ਜਾਂਦੇ ਨੇ। ਵੈਸੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹਣਾ, ਜੇ ਤੁਹਾਨੂੰ ਵੀਡੀਓ ਚੰਗੀ ਨਹੀਂ ਲੱਗਦੀ ਤੇ ਨਾ ਵੇਖੋ, ਬਟ ਐਵੇਂ ਫਾਲਤੂ ਬੋਲਣ ਦਾ ਕੋਈ ਜਿਹੜਾ ਮਤਲਬ ਨਹੀਂ ਹੁੰਦਾਗਾ, ਕਿਉਂਕਿ ਦੋਸਤੋ ਮੈਂ ਤਾਂ ਸਿਰਫ ਇੱਕ ਆਪਦੇ ਕਿਸਾਨ ਭਰਾਵਾਂ ਵਾਸਤੇ, ਆਪਦੇ ਫਾਰਮਰਾਂ ਵਾਸਤੇ। ਵੇਖੋ, ਜੇ ਮੈਨੂੰ ਗਾਲਾਂ ਕੱਢ ਕੇ ਤੁਹਾਨੂੰ ਕੀ ਮਿਲਣਾ? ਉਹ ਲੋਕ ਜਿਨ੍ਹਾਂ ਨੇ ਪਸ਼ੂਆਂ ਦੀ, ਪੰਜਾਬ ਦੇ ਵਿੱਚ ਪਸ਼ੂਆਂ ਦੀ ਨਸਲ ਸੁਧਾਰ ਖਰਾਬ ਕਰ ਦਿੱਤੀ, ਉਹ ਗਾਈਆਂ ਲੈ ਆਂਦੀਆਂ ਜਿਨ੍ਹਾਂ ਦੀ ਆਪਾਂ ਨੂੰ ਲੋੜ ਨਹੀਂ ਸੀ, ਮਤਲਬ ਕਿ ਸਾਰਾ ਕੁਝ ਆਪਣਾ ਧੰਦਾ ਚੌਪਟ ਕਰ ਦਿੱਤਾ, ਉਹਨਾਂ ਨੂੰ ਤਾਂ ਤੁਸੀਂ ਕੁਝ ਕਹਿੰਦੇ ਨਹੀਂ। ਜੇ ਤੁਹਾਡੇ ਵਿੱਚ ਕੋਈ ਗੱਲ ਦਾ ਦਮ ਹੈਗਾ ਤਾਂ ਸਵਾਲ ਉਹਨਾਂ ਨੂੰ ਪੁੱਛੋ। ਮੈਂ ਤਾਂ ਆਪਦੇ ਕਿਸਾਨ ਭਰਾਵਾਂ ਨੂੰ, ਆਪਦੇ ਫਾਰਮਰਾਂ ਨੂੰ ਜਾਣਕਾਰੀ ਦੇ ਰਿਹਾ ਵੀ ਆਪਾਂ ਕਿੱਦਾਂ ਕਿੱਦਾਂ ਜਿਹੜਾ ਇਹ ਨਾਲ ਜਿਹੜਾ ਬਿਜ਼ਨਸ ਹੈ, ਖੇਤੀਬਾੜੀ ਦੇ ਨਾਲ ਜਿਹੜਾ ਸਹਾਇਕ ਧੰਦਾ, ਉਹਨੂੰ ਆਪਾਂ ਅਪਣਾ ਸਕਦੇ ਹਾਂ। ਸੋ ਦੋਸਤੋ, ਗੱਲ ਮੁੱਦੇ ਦੀ ਕਰਦੇ ਹਾਂ। ਦੁੱਧ ਜਿਹੜਾ ਦੋਸਤੋ ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗ ਜਿਹੜਾ ਦੋਸਤੋ ਆਪਾਂ ਨੂੰ ਦੁੱਧ ਹੈ ਉਹ ਹਮੇਸ਼ਾ ਮੱਝ ਦਾ ਹੀ ਪੀਣਾ ਚਾਹੀਦਾ ਹੈ। ਸੋ ਦੋਸਤੋ, ਦੁੱਧ ਜਿਹੜਾ ਤੁਹਾਨੂੰ ਪੀਣ ਲਈ ਆਪਣਾ ਬਹੁਤ ਵਾਰੀ ਬਹੁਤ ਸਾਰੇ ਡਾਕਟਰਾਂ ਨੇ ਵੀ ਕਹਿ ਦਿੰਦੇ ਆ ਜੀ ਮੱਝ ਦਾ ਦੁੱਧ ਨਾ ਪੀਓ, ਮੱਝ ਦਾ ਦੁੱਧ ਭਾਰਾ ਹੁੰਦਾ ਜਾਂ ਇਹਦੇ ਵਿੱਚ ਫੈਟ ਜ਼ਿਆਦਾ ਹੁੰਦੀ ਹੈ ਜਾਂ ਕਾਰਬੋਹਾਈਡਰੇਟਸ ਜ਼ਿਆਦਾ ਹੁੰਦੇ ਆ। ਵੈਸੇ ਮੈਂ ਤੁਹਾਨੂੰ ਇੱਕ ਇਹ ਗੱਲ ਦੱਸ ਦਿੰਦਾ, ਚਲੋ ਇਹ ਤਾਂ ਗੱਲ ਹੈਗੀ ਠੀਕ ਵੀ ਆਪਣਾ ਇਹਦੇ ਵਿੱਚ ਫੈਟ ਫੂਡ ਜ਼ਿਆਦਾ ਹੁੰਦੀ ਏ, ਪਰ ਦੋਸਤੋ ਜਿਹੜਾ ਤੁਸੀਂ ਗਾਂ ਦਾ ਦੁੱਧ ਪੀਂਦੇ ਜੋ ਨਾ, ਜਿਹੜੀਆਂ ਵੱਡੀਆਂ ਗਾਈਆਂ ਨੇ, ਸੋ ਜਿਹੜੀਆਂ ਵੱਡੀਆਂ ਗਾਵਾਂ, ਜੋ ਦੇਸੀ ਗਾਵਾਂ ਜਿਹੜੀਆਂ ਹੋ ਗਈਆਂ, ਜਿਵੇਂ ਕਿ ਕੋਈ 4-5 ਕਿਲੋ ਵਾਲੀ ਗਾਂ ਹੋ ਗਈ, ਕੋਈ 10 ਕਿਲੋ ਗਾਂ ਦੁੱਧ ਵਾਲੀ ਗਾਂ ਹੋ ਗਈ, ਉਹ ਤਾਂ ਗੱਲ ਹੋ ਗਈ ਬਾਅਦ ਦੀ। ਜਿਹੜੀਆਂ ਦੂਜੀਆਂ ਗਾਵਾਂ ਨੇ, ਜਿਵੇਂ ਮੰਨ ਕੇ ਚੱਲੋ 25 ਲੀਟਰ ਵਾਲੀ, 30 ਕਿਲੋ ਵਾਲੀ, 40 ਕਿਲੋ ਵਾਲੀ, 50 ਕਿਲੋ ਵਾਲੀ, ਇੰਨੀਆਂ ਕੁ ਗਾਵਾਂ ਮੇਰੇ ਹਿਸਾਬ ਨਾਲ ਆਪਣੇ ਪੰਜਾਬ ਦੇ ਵਿੱਚ 50 ਤੋਂ 60 ਕੇਜੀ ਤੱਕ ਗਾਵਾਂ ਆਪਣੇ ਪੰਜਾਬ ਦੇ ਵਿੱਚ ਹੈਗੀਆਂ ਨੇ ਦੋਸਤੋ। ਗਾਵਾਂ ਜਿਹੜੀਆਂ ਫਸਟ ਫੁਸਟ ਆਉਂਦੀਆਂ ਨੇ ਆਹ ਮੇਲਿਆਂ ਤੇ, ਮਤਲਬ ਕਿ ਇਸ ਰਿਕਾਰਡ ਦੀਆਂ ਗਾਵਾਂ, ਆਹ ਰੇਸ਼ੋ ਤਾਂ ਆਪਣੇ ਨਾਰਮਲ ਹੀ ਹੈਗੀ ਆ ਨਾ, 20, 25, 30 ਤੇ 30 ਤੇ 40 ਵੀ ਨਾਰਮਲ ਹੀ ਰੇਸ਼ੋ ਹੈਗੀ ਗਾਈਆਂ ਦੀ। ਸੋ ਦੋਸਤੋ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹਾਂਗਾ, ਗੱਲ ਇੱਥੇ ਫਿਰ ਜਿਹੜੀ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਵੀ ਡਾਕਟਰ ਕਿਹੜੇ ਤੋਂ ਟੀਕਾ ਭਰਾਉਣਾ ਜਾਂ ਕਿਹਨੂੰ ਇਲਾਜ ਵਾਸਤੇ ਬੁਲਾਉਣਾ, ਗੱਲ ਉੱਥੇ ਹੀ ਫਿਰ ਆ ਕੇ ਇਹੋ ਮੁੱਕ ਜਾਣੀ ਹੈ। ਸੋ ਦੋਸਤੋ, ਇਹ ਗਾਵਾਂ ਦਾ ਦੁੱਧ ਆਪਾਂ ਕਿਉਂ ਨਹੀਂ ਪੀਣਾ?
ਇਹ ਦੁੱਧ ਆਪਾਂ ਕਿਉਂ ਨਹੀਂ ਪੀਣਾ, ਇਹ ਵੀ ਬੇਟੀ ਕਿਉਂ ਨਹੀਂ ਪੀਣਾ, ਇਹ ਬੜੀ ਵੱਡੀ ਗੱਲ ਇਹਦੇ ਵਿੱਚ। ਵੀਡੀਓ ਥੋੜੀ ਜਿਹੀ ਲੰਮੀ ਹੋਊਗੀ ਕਿਉਂਕਿ ਇਹ ਬੜਾ ਵਧੀਆ ਮੁੱਦਾ ਹੈਗਾ। ਹੁਣ ਜਿਹੜਾ ਦੋਸਤੋ ਮੱਝ ਦਾ ਦੁੱਧ ਦੇਣਾ, ਚਲੋ ਇਹਦੇ ਵਿੱਚ ਤਾਂ ਫੈਟ ਜ਼ਿਆਦਾ, ਮੰਨ ਕੇ ਚੱਲੋ ਫੈਟ ਜ਼ਿਆਦਾ, ਜ਼ਿਆਦਾ ਪ੍ਰੋਟੀਨ ਆ, ਕਾਰਬੋਹਾਈਡਰੇਟਸ ਜ਼ਿਆਦਾ। ਸੋ ਦੋਸਤੋ ਇਹ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਦੁੱਧ 'ਚ ਜ਼ਿਆਦਾ ਹੈਗੀਆਂ ਨੇ। ਹੁਣ ਗਾਂ ਦੇ ਦੁੱਧ ਵਿੱਚ ਫੈਟ ਜਿਹੜੀ ਇਹ ਘੱਟ ਏ। ਸੋ ਦੋਸਤੋ ਮੈਂ ਤੁਹਾਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਦਿਖਾਉਣਾ ਬੋਰਡ ਤੇ ਲਿਖ ਕੇ। ਗਾਂ ਦੇ ਦੁੱਧ ਵਿੱਚ ਮੰਨ ਕੇ ਚੱਲੋ ਵੀ ਆਹ ਮੱਝ ਦੇ ਦੁੱਧ ਵਿੱਚ ਤਾਂ ਆਪਾਂ ਕਹਿ ਲਿਆ ਵੀ ਮੱਝ ਦੇ ਦੁੱਧ ਵਿੱਚ ਵੀ ਫੈਟ ਜ਼ਿਆਦਾ, ਪ੍ਰੋਟੀਨ ਜ਼ਿਆਦਾ, ਕਾਰਬੋਹਾਈਡਰੇਟਸ ਜ਼ਿਆਦਾ। ਹੁਣ ਗਾਂ ਦੇ ਦੁੱਧ ਵਿੱਚ ਸੋ ਦੋਸਤੋ ਫੈਟ ਘੱਟ ਏ, ਪ੍ਰੋਟੀਨ ਘੱਟ ਏ, ਕਾਰਬੋਹਾਈਡਰੇਟਸ ਘੱਟ ਨੇ। ਸੋ ਦੋਸਤੋ ਆਪਾਂ ਨੂੰ ਨਾ ਬਹੁਤ ਸਾਰੀਆਂ ਗੱਲਾਂ ਕਈ ਵਾਰੀ ਡਾਕਟਰ ਕਹਿ ਦਿੰਦੇ, ਜਿਹੜੇ ਹਿਊਮਨ ਦੇ ਵਿੱਚ ਡਾਕਟਰ ਹੁੰਦੇ ਆ, ਵੀ ਜਿਹੜਾ ਦੁੱਧ ਤੇ ਮੱਝ ਦਾ ਇਹਦੇ ਨਾਲ ਤੁਹਾਨੂੰ ਹਾਰਟ ਅਟੈਕ ਆਏਗਾ, ਇਸ ਕਰਕੇ ਦੁੱਧ ਤੁਸੀਂ ਜਿਹੜਾ ਪਤਲਾ ਦੁੱਧ ਇਹ ਗਾਂ ਦਾ ਪੀਓ। ਸੋ ਆਪਾਂ ਜਿਹੜਾ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਵੀ ਆਪਾਂ ਦੁੱਧ ਗਾਂ ਦਾ ਹੀ ਪ੍ਰੈਫਰ ਕਰਦੇ ਆ, ਆਪਾਂ ਉਹਨਾਂ ਨੂੰ ਮੱਝਾਂ ਦਾ ਦੁੱਧ ਜਿਹੜਾ ਨਹੀਂ ਪਿਆਉਂਦੇ। ਸੋ ਦੋਸਤੋ ਇਹ ਜਿਹੜੀ ਗੱਲ ਹੈ ਨਾ, ਇਹ ਗੱਲ ਬਹੁਤ ਵਧੀਆ, ਪਰ ਮੈਂ ਤੁਹਾਨੂੰ ਇਹਦੇ ਨਾਲ ਇੱਕ ਗੱਲ ਹੋਰ ਦੱਸ ਦਿੰਦਾ। ਸੋ ਦੋਸਤੋ ਜਿਹੜੀਆਂ ਗਾਈਆਂ ਵੱਡੀਆਂ ਨੇ, ਜਿਹੜੀਆਂ ਗਾਵਾਂ ਹੈਗੀਆਂ ਨੇ 30 ਲੀਟਰ ਵਾਲੀਆਂ, 25 ਕਿਲੋ ਵਾਲੀਆਂ, 20 ਕਿਲੋ ਵਾਲੀਆਂ, 30 ਕਿਲੋ, 35 ਕਿਲੋ, 40 ਕਿਲੋ, 45 ਕਿਲੋ। ਸੋ ਦੋਸਤੋ ਤੁਹਾਨੂੰ ਪਤਾ ਵੀ ਇਹ ਜਿਹੜੀਆਂ ਗਾਵਾਂ ਨੇ ਇਹ ਬਹੁਤ ਜ਼ਿਆਦਾ ਗਰਮੀ 'ਚ ਬਿਮਾਰ ਰਹਿੰਦੀਆਂ ਨੇ। ਇਹ ਗਾਵਾਂ ਬਹੁਤ ਜ਼ਿਆਦੀਆਂ ਜਦੋਂ ਬਿਮਾਰ ਰਹਿੰਦੀਆਂ ਨੇ ਨਾ, ਸੋ ਦੋਸਤੋ ਇਹਨਾਂ ਨੂੰ ਜਿਹੜੇ ਐਂਟੀਬਾਇਓਟਿਕ ਹੈ ਉਹ ਬਹੁਤ ਜ਼ਿਆਦਾ ਲੱਗਦੇ ਆ। ਹਾਈ ਸਕੇਲ ਦੇ ਐਂਟੀਬਾਇਓਟਿਕ ਨਾ ਜਿਹੜੇ ਇਹਨਾਂ ਨੂੰ ਬਹੁਤ ਜ਼ਿਆਦਾ ਲੱਗਦੇ ਆ। ਐਂਟੀਬਾਇਓਟਿਕ ਕਰ ਲਓ, ਮਿਨਰਲਸ ਕਰ ਲਓ, ਵਿਟਾਮਿਨ ਕਰ ਲਓ, ਨਾਈਸਿਡ ਕਰ ਲਓ, ਕੋਈ ਵੀ ਚੀਜ਼ ਕਰ ਲਓ, ਉਹ ਸੋ ਦੋਸਤੋ ਜ਼ਿਆਦਾ ਲੱਗੇਗੀ। ਸੋ ਹੁਣ ਇਹਦੇ ਵਿੱਚ ਗੱਲ ਉਹੀ ਆ, ਜਿਹੜੇ ਤਾਂ ਪੜ੍ਹੇ ਲਿਖੇ ਡਾਕਟਰ ਆ, ਫਾਰਮਾਂ ਤੇ ਜਾਂਦੇ ਆ, ਡਿਗਰੀ ਵਾਲੇ ਡਾਕਟਰ ਆ, ਉਹ ਤਾਂ ਫਾਰਮਰ ਨੂੰ ਕਹਿ ਦੇਣਗੇ ਭਾਈ ਇਸ ਗਾਂ ਦਾ ਦੁੱਧ 4-5 ਦਿਨ ਨਾ ਚੋਇਓ। ਹੁਣ ਦੋਸਤੋ ਜਿਹੜਾ 4-5 ਦਿਨ ਦੁੱਧ ਹੁੰਦਾ ਗਾਂ ਦਾ ਆਪਾਂ ਚੋ ਲਿਆ, ਚੋ ਕੇ ਆਪਾਂ ਨੂੰ ਡਾਕਟਰ ਨੇ ਕਹਿਤਾ ਵੀ ਇਸਤੇਮਾਲ ਨਾ ਕਰਿਓ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕੁਆਂਟਲ 1.5 ਕੁਆਂਟਲ ਦੁੱਧ ਏ, ਹੁਣ ਫਾਰਮਰ ਕੀ ਕਰੂਗਾ ਵਿਚਾਰਾ, 1.5 ਕੁਆਂਟਲ ਦੁੱਧ ਤਾਂ ਨਾ ਡੋਲੂਗਾ ਨਾ। ਆਹ ਵੇਖੋ ਹੁਣ ਇਹਨਾਂ ਵਿੱਚ ਕੀ ਲਿਖਿਆ ਹੁੰਦਾ, ਹਰੇਕ ਇੰਜੈਕਸ਼ਨ ਦੇ ਉੱਤੇ ਦੋਸਤੋ ਲਿਖਿਆ ਹੁੰਦਾ ਵੀ ਜਿਹੜਾ ਇਹ ਦੁੱਧ ਦੇ ਵਿੱਚ ਕਿੰਨੇ ਟਾਈਮ ਰਹੂਗਾ ਤੇ ਮਾਸ ਦੇ ਵਿੱਚ ਕਿੰਨੇ ਟਾਈਮ ਰਹੂਗਾ। ਇਹ ਜਿਹੜੀ ਗੱਲ ਆਪਾਂ ਨੂੰ ਬਹੁਤ ਸਾਰੀ, ਮੈਂ ਵੀ ਹੁਣ ਕਈ ਘਰਾਂ ਘਰੇ ਜਾਂਦਾ ਨਾ, ਮੈਂ ਕਹਿੰਦਾ ਵੀ ਵੀਰ ਜੀ ਇਹ ਦੁੱਧ ਨਾ ਮੱਝ ਦਾ ਨਾ ਪੀਆ, 4 ਦਿਨ ਨਾ ਪੀਓ। ਉਹ ਕਹਿੰਦੇ ਡਾਕਟਰ ਸਾਹਿਬ ਡੇਅਰੀ ਤੇ ਪਾ ਦਿਆਂਗੇ, ਤੇ ਡੇਅਰੀ ਤੇ ਵੀ ਤਾਂ ਕਿਸੇ ਨੇ ਪੀਣਾ ਹੀ ਹੈ ਨਾ। ਸੋ ਇਹਦੇ ਕਾਰਨ ਕਰਕੇ ਕੀ ਹੁੰਦਾ ਹੈ, ਵੇਖੋ ਇਹ ਜਿਹੜਾ ਐਂਟੀਬਾਇਓਟਿਕ ਵਾਲਾ ਤੁਸੀਂ ਦੁੱਧ ਪੀ ਰਹੇ ਹੋ ਨਾ, ਇਹਦੇ ਕਾਰਨ ਕਰਕੇ ਤੁਹਾਡੇ ਜਿਹੜੇ ਗੋਡੇ ਦਰਦ, ਜਾਂ ਕਈ ਆਹ ਲੜਕੀਆਂ ਦੇ ਮੂੰਹ ਤੇ ਫੇਸ ਤੇ ਦਾੜ੍ਹੀ, ਸੋ ਤੁਹਾਡੇ ਜੋੜ ਦਰਦ, ਸ਼ੂਗਰ, ਇਹ ਸਾਰੀਆਂ ਪ੍ਰੋਬਲਮਾਂ ਇਹ ਐਂਟੀਬਾਇਓਟਿਕ ਜਿਹੜੇ ਆਪਾਂ ਜ਼ਿਆਦਾ ਲੱਗ ਰਹੇ ਉਹਨਾਂ ਕਰਕੇ ਆ। ਮੈਂ ਵੀਰੇ ਨੂੰ ਦਿਖਾਊਂਗਾ ਵੀ ਮੇਰੇ ਕੋਲ ਇੱਕ ਐਂਟੀਬਾਇਓਟਿਕ ਹੈ, ਉਹਨੂੰ ਮਾੜਾ ਜਿਹਾ ਨੇੜੇ ਕਰਕੇ ਦਿਖਾ ਦਿਓ। ਸੋ ਦੋਸਤੋ, ਆ ਦੇਖੋ, ਇੱਕ 4.5 ਗ੍ਰਾਮ ਦਾ ਐਂਟੀਬਾਇਓਟਿਕ ਹੈ, ਸੈਫਾਡਰੈਕਸਿਨ ਵੀ ਸਲਬੈਕਟਮ। ਸੋ ਦੋਸਤੋ, ਆ ਵੇਖੋ, ਸ਼ਾਇਦ ਤੁਹਾਨੂੰ ਦਿਖ ਜਾਵੇ, ਥੋੜਾ ਜਿਹਾ ਜ਼ੂਮ ਕਰਕੇ ਵਿਖਾਉਣੇ। ਆ ਵੇਖੋ, ਇਹ ਮੀਟ ਤੇ ਆਫਲ ਦੇ ਵਿੱਚ ਹੈਗਾ 28 ਦਿਨ ਤੇ ਮਿਲਕ ਦੇ ਵਿੱਚ ਹੈਗਾ 7 ਦਿਨ। ਇਹ ਹੁਣ ਦੋਸਤੋ ਦੁੱਧ ਦੇ ਵਿੱਚ 7 ਦਿਨ ਆਉਣਾ ਹੈ। ਜਿਹੜੀ ਇਹ ਗਾਂ ਜਾਂ ਮੱਝ ਨੂੰ ਆਪਾਂ ਲਾਤਾ, 7 ਦਿਨ ਦੁੱਧ ਦੇ ਵਿੱਚ ਚੱਲੂਗਾ। ਸੋ ਦੋਸਤੋ, ਐਵੇਂ ਹੀ ਜਿਵੇਂ ਆਪਣੇ ਕੋਲ ਹੈਗਾ ਐਂਡਰੋਸਿਨ। ਆਹ ਵੇਖੋ ਦੋਸਤੋ, ਐਂਡਰੋਸਿਨ 10%। ਆਹ ਦੇਖੋ, ਇਹਦਾ ਵੀ ਇੱਥੇ ਉੱਪਰ ਹੀ ਲਿਖਿਆ ਹੋਣਾ ਹੈ। ਆਹ ਦੋਸਤੋ, ਆਹ ਲਿਖਿਆ ਹੋਇਆ ਜੀ। ਆਹ ਦੋਸਤੋ, ਇਹ ਜਿਹੜਾ ਮਿਲਕ ਦੇ ਵਿੱਚ ਆਉਣਾ ਹੈ 3.5 ਦਿਨ, ਆਹ ਵੇਖ ਲਓ ਦੋਸਤੋ, ਤੇ ਮੀਟ ਦੇ ਵਿੱਚ ਆਉਣਾ ਹੈ 10 ਦਿਨ। ਜੇ ਆਪਾਂ ਇਹਨੂੰ IM route ਦਿੰਨੇ ਆ ਤਾਂ 3.5 ਦਿਨ, IV route ਦਿੰਨੇ ਆ ਤਾਂ ਮਿਲਕ ਦੇ ਵਿੱਚ 3 ਦਿਨ ਤੇ ਮੀਟ ਦੇ ਵਿੱਚ 4 ਦਿਨ। ਸੋ ਦੋਸਤੋ, ਇਹ ਵੀ ਤੁਹਾਡੇ ਦੁੱਧ ਦੇ ਮਾਸ ਦੇ ਵਿੱਚ ਹੀ ਆ ਗਿਆ। ਦੋਸਤੋ, ਆਹ ਇੱਕ ਲਿਖਿਆ ਹੋਇਆ ਆਪਣਾ ਐਨਰਜੀ ਬੂਸਟਰ ਹੈਗਾ ਮਿਥਾਈਲ ਕੋਬਾਲਾਮਿਨ। ਸੋ ਦੋਸਤੋ, ਆਹ ਵੇਖੋ, ਇਹਦੇ ਵਿੱਚ ਲਿਖਿਆ ਹੋਇਆ ਮਿਲਕ ਦੇ ਵਿੱਚ 0 ਡੇ ਤੇ ਮੀਟ ਦੇ ਵਿੱਚ ਵੀ 0 ਡੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਸੋ ਦੋਸਤੋ, ਆਹ ਇੱਕ ਮੇਰੇ ਕੋਲ ਹਾਰਮੋਨ ਹੈਗਾ ਕੈਰਸ ਦਾ ਕਲੋਪਰਸਟਨੋਲ। ਆਹ ਦੋਸਤੋ, ਆਹ ਵੇਖੋ, ਇਹ ਵੀ ਇਹਦੇ ਵਿੱਚ ਹੈਗਾ, ਆਹ ਮਿਲਕ ਦੇ ਵਿੱਚ ਹੈਗਾ ਨਿਲ, ਨਹੀਂ ਆਉਂਦਾ, ਤੇ ਮੀਟ ਦੇ ਵਿੱਚ ਆਏਗਾ ਦੋਸਤੋ ਇਹ ਇੱਕ ਦਿਨ। ਸੋ ਦੋਸਤੋ, ਇਹ ਸਾਰੀਆਂ ਚੀਜ਼ਾਂ ਵਾ ਜਿਹੜੀਆਂ, ਆਹ ਮੇਰੇ ਕੋਲ ਇੱਕ V5 ਹੈਗਾ, ਆਇਓਡਾਈਜ਼ ਦੇ ਨਾਲ ਹੈਗਾ। ਸੋ ਦੋਸਤੋ, ਆਹ ਵੇਖੋ, ਇਹਦੇ ਵਿੱਚ ਵੀ ਮਤਲਬ ਕਿ ਸਾਰੀਆਂ ਦੇ ਉੱਤੇ ਕੰਪਨੀਆਂ ਨੇ ਮੈਂਸ਼ਨ ਕੀਤਾ ਹੁੰਦਾ ਦੋਸਤੋ। ਇਹਦਾ ਵੀ ਮੈਂ ਤੁਹਾਨੂੰ ਦਿਖਾਉਣਾ, ਇੱਥੇ ਲਿਖਿਆ ਹੋਏਗਾ। ਸੋ ਦੋਸਤੋ, ਇਹ ਸਾਰੇ ਤੁਸੀਂ ਨਾ ਇਹ ਗੱਲਾਂ ਕਰਕੇ ਹੀ ਮੈਂ ਤੁਹਾਨੂੰ ਕਹਿੰਦਾ ਕਿ ਆਪਣੇ ਮੱਝ, ਆ ਵੇਖੋ, ਇਹ ਦੋਸਤੋ ਮੀਟ ਦੇ ਵਿੱਚ ਵੀ ਨਹੀਂ ਆਉਂਦਾ ਤੇ ਮਿਲਕ ਦੇ ਵਿੱਚ ਵੀ ਨਹੀਂ ਆਉਂਦਾ। ਸੋ ਦੋਸਤੋ, ਮੈਂ ਤੁਹਾਨੂੰ ਤਾਂ ਹੀ ਇਹ ਗੱਲ ਕਹਿਣਾ ਕਿ ਜਿਹੜੀ ਮੱਝ ਏ, ਮੱਝ ਨੂੰ ਐਂਟੀਬਾਇਓਟਿਕ ਬਹੁਤ ਘੱਟ ਲੱਗਦਾ ਹੈ, ਕਿਉਂਕਿ ਮੱਝ ਬਿਮਾਰ ਹੀ ਬਹੁਤ ਘੱਟ ਹੁੰਦੀ ਏ, ਰੇਅਰ ਕੇਸ ਹੁੰਦਾ ਕਿਤੇ ਮੱਝ ਬਿਮਾਰ ਹੁੰਦੀ ਏ। ਇਸ ਕਰਕੇ ਜਿਹੜੀ ਵੱਡੀ ਗਾਂ ਏ ਉਹ ਮੈਕਸੀਮਮ ਬਿਮਾਰ ਹੁੰਦੀ ਏ ਗਰਮੀ ਦੇ ਵਿੱਚ। ਕਦੀ ਮਸਟਾਈਟਸ ਆ ਗਈ, ਕਦੀ ਟੈਂਪਰੇਚਰ ਆ ਗਿਆ, ਕਦੀ ਰੈੱਡ ਵਾਟਰ ਆ ਗਿਆ, ਕਦੀ ਕੁਛ ਆ ਗਿਆ, ਕਦੀ ਕੀਟੋਟਸ ਆ ਗਿਆ, ਕੁਛ ਨਾ ਕੁਛ ਉਹਨੂੰ ਆਇਆ ਹੀ ਰਹਿੰਦਾ। ਸੋ ਦੋਸਤੋ, ਇਸ ਕਰਕੇ ਜਿਹੜਾ ਮੱਝ ਦਾ ਦੁੱਧ ਹੈ ਤੁਹਾਡੇ ਲਈ ਲਾਹੇਵੰਦ ਏ। ਹਾਂ, ਥੋੜਾ ਜਿਹਾ ਪਾਣੀ ਪਾ ਕੇ ਪੀ ਲਿਆ ਕਰੋ, ਪਤਲਾ ਕਰ ਲਿਆ ਕਰੋ। ਸੋ ਆਪਾਂ ਨੂੰ ਹਮੇਸ਼ਾ ਹੀ ਦੁੱਧ ਜਿਹੜਾ ਹੈ ਉਹ ਮੱਝ ਦਾ ਹੀ ਪੀਣਾ ਚਾਹੀਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।